ਐਸਐਚਓ ਸਾਹਿਬ, ਅੱਜ ਦੋਰਾਹਾ ਬਾਜ਼ਾਰ ਦੇ ਵਿੱਚ ਕਾਫੀ ਲੋਕਾਂ ਦੇ ਚਲਾਨ ਕੱਟੇ ਗਏ ਨੇ, ਕਿਸ ਸੰਬੰਧ 'ਚ?
ਇਹ ਅੱਜ ਸਾਡੇ ਵੱਲੋਂ ਤੇ ਟਰੈਫਿਕ ਪੁਲਿਸ ਦੋਰਾਹਾ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜੋ ਲੋਕ ਬਾਜ਼ਾਰ ਦੇ ਵਿੱਚ ਨਾਜਾਇਜ਼ ਤੌਰ ਤੇ ਸੜਕ ਦੇ ਵਿਚਾਲੇ ਆਪਣੀਆਂ ਗੱਡੀਆਂ ਪਾਰਕ ਕਰ ਰਹੇ ਨੇ। ਸਾਡੇ ਵੱਲੋਂ ਜਿਹੜੀ ਇਹ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੂਗੀ। ਅੱਜ ਜੋ ਵੀ ਗੱਡੀਆਂ ਬਾਜ਼ਾਰ ਦੇ ਵਿੱਚ ਰੋਡ ਦੇ ਉੱਪਰ ਖੜੀਆਂ ਸੀ, ਉਹਨਾਂ ਦੇ ਉੱਥੇ ਚਲਾਨ ਕੀਤੇ ਗਏ ਨੇ। ਹਰੇਕ ਗੱਡੀ ਦੀ ਫੋਟੋਗ੍ਰਾਫ ਲੈ ਕੇ ਜੋ ਗੱਡੀ ਵਾਈਟ ਲਾਈਨ ਤੋਂ ਅੱਗੇ ਖੜੀ ਹੈ, ਉਸ ਦੇ ਅਸੀਂ ਚਲਾਨ ਕੀਤੇ ਨੇ। ਇਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਇੱਕ ਸਖਤ ਮੈਸੇਜ ਵੀ ਦੇਣਾ ਚਾਹੂੰਗਾ ਕਿ ਆਪਣੀ ਆਪਣੀਆਂ ਗੱਡੀਆਂ ਜਿਹੜੀਆਂ ਆਪਾਂ ਪ੍ਰੋਪਰ ਪਾਰਕ ਕਰੀਏ। ਇਹ ਆਪਣੀ ਇੱਕ ਬੇਸਿਕ ਡਿਊਟੀ ਹੈ। ਜਦੋਂ ਆਪਾਂ ਘਰੋਂ ਇੱਕ ਵਹੀਕਲ ਲੈ ਕੇ ਨਿਕਲ ਰਹੇ ਹਾਂ, ਤਾਂ ਇਹ ਆਪਣੀ ਡਿਊਟੀ ਹੈ ਕਿ ਆਪਾਂ ਉਹਨੂੰ ਪ੍ਰੋਪਰਲੀ ਪਾਰਕ ਕਰੀਏ। ਅੱਜ ਵੀ ਅਸੀਂ ਤਕਰੀਬਨ ਚਾਲੀ ਤੋਂ ਪੰਤਾਲੀ ਲੋਕਾਂ ਦੇ ਚਲਾਨ ਕੱਟੇ ਨੇ ਤੇ ਲੋਕ ਸਾਡੇ ਕੋਲ ਬਾਰ-ਬਾਰ ਆ ਵੀ ਰਹੇ ਨੇ ਕਿ ਸਾਨੂੰ ਕਿਸੇ ਨੇ ਦੱਸਿਆ ਨਹੀਂ ਜਾਂ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਤੇ ਸਾਨੂੰ ਚਲਾਨ ਦਾ ਮੈਸੇਜ ਆ ਗਿਆ। ਇਹ ਜਿਹੜੀ ਚੀਜ਼ ਹੈ, ਹੁਣ ਨਿਰੰਤਰ ਹੀ ਜਾਰੀ ਰਹੂਗੀ। ਲੋਕਾਂ ਦੀ ਡਿਊਟੀ ਹੈ ਕਿ ਜੇ ਉਹ ਘਰੋਂ ਆਪਣਾ ਵਹੀਕਲ ਲੈ ਕੇ ਨਿਕਲੇ ਤਾਂ ਉਹਨੂੰ ਪ੍ਰੋਪਰ ਪਾਰਕ ਕਰਨ। ਜੇ ਉਹਨੂੰ ਪਾਰਕ ਨਹੀਂ ਕਰਨਗੇ ਤਾਂ ਅਸੀਂ ਉਸ ਦਾ ਚਲਾਨ ਕਰਾਂਗੇ ਤੇ ਲੋਕਾਂ ਨੂੰ ਜਿਹੜਾ ਚਲਾਨ ਆ, ਉਹਨਾਂ ਦੇ ਘਰ ਬੈਠੇ ਪਹੁੰਚੇਗਾ।
ਐਸਐਚਓ ਸਾਹਿਬ, ਗੱਲ ਕਰਦੇ ਹਾਂ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਸ਼ਹਿਰ ਦੇ ਜਿਹੜੇ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ। ਉੱਥੇ ਕੁਝ ਦੁਕਾਨਦਾਰਾਂ ਵੱਲੋਂ ਬਹੁਤ ਅੱਗੇ ਤੱਕ ਰੇਹੜੀਆਂ ਜਾਂ ਸਮਾਨ ਲਾਇਆ ਜਾਂਦਾ, ਕੀ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਵੀ ਕਾਰਵਾਈ ਕਰੇਗਾ?
ਉਹਨਾਂ ਨੂੰ ਵੀ ਜੀ ਇੱਕ ਮੈਸੇਜ ਦੇ ਚੁੱਕੇ ਹਾਂ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਮਿਊਨਿਸਪਲ ਕਮੇਟੀ ਨਾਲ ਤਾਲਮੇਲ ਕਰਕੇ ਜਿਹੜੇ ਵੀ ਨਜਾਇਜ਼ ਕਬਜ਼ੇ ਨੇ, ਉਹਨਾਂ ਨੂੰ ਵੀ ਉੱਥੋਂ ਮੁਕਤ ਕਰਵਾਵਾਂਗੇ।
ਐਸਐਚਓ ਸਾਹਿਬ, ਅੱਜ ਦੋਰਾਹਾ ਬਾਜ਼ਾਰ ਦੇ ਵਿੱਚ ਕਾਫੀ ਲੋਕਾਂ ਦੇ ਚਲਾਨ ਕੱਟੇ ਗਏ ਨੇ, ਕਿਸ ਸੰਬੰਧ 'ਚ?
ਇਹ ਅੱਜ ਸਾਡੇ ਵੱਲੋਂ ਤੇ ਟਰੈਫਿਕ ਪੁਲਿਸ ਦੋਰਾਹਾ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜੋ ਲੋਕ ਬਾਜ਼ਾਰ ਦੇ ਵਿੱਚ ਨਾਜਾਇਜ਼ ਤੌਰ ਤੇ ਸੜਕ ਦੇ ਵਿਚਾਲੇ ਆਪਣੀਆਂ ਗੱਡੀਆਂ ਪਾਰਕ ਕਰ ਰਹੇ ਨੇ। ਸਾਡੇ ਵੱਲੋਂ ਜਿਹੜੀ ਇਹ ਮੁਹਿੰਮ ਹੈ, ਇਹ ਲਗਾਤਾਰ ਜਾਰੀ ਰਹੂਗੀ। ਅੱਜ ਜੋ ਵੀ ਗੱਡੀਆਂ ਬਾਜ਼ਾਰ ਦੇ ਵਿੱਚ ਰੋਡ ਦੇ ਉੱਪਰ ਖੜੀਆਂ ਸੀ, ਉਹਨਾਂ ਦੇ ਉੱਥੇ ਚਲਾਨ ਕੀਤੇ ਗਏ ਨੇ। ਹਰੇਕ ਗੱਡੀ ਦੀ ਫੋਟੋਗ੍ਰਾਫ ਲੈ ਕੇ ਜੋ ਗੱਡੀ ਵਾਈਟ ਲਾਈਨ ਤੋਂ ਅੱਗੇ ਖੜੀ ਹੈ, ਉਸ ਦੇ ਅਸੀਂ ਚਲਾਨ ਕੀਤੇ ਨੇ। ਇਹ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਇਹ ਇੱਕ ਸਖਤ ਮੈਸੇਜ ਵੀ ਦੇਣਾ ਚਾਹੂੰਗਾ ਕਿ ਆਪਣੀ ਆਪਣੀਆਂ ਗੱਡੀਆਂ ਜਿਹੜੀਆਂ ਆਪਾਂ ਪ੍ਰੋਪਰ ਪਾਰਕ ਕਰੀਏ। ਇਹ ਆਪਣੀ ਇੱਕ ਬੇਸਿਕ ਡਿਊਟੀ ਹੈ। ਜਦੋਂ ਆਪਾਂ ਘਰੋਂ ਇੱਕ ਵਹੀਕਲ ਲੈ ਕੇ ਨਿਕਲ ਰਹੇ ਹਾਂ ਤਾਂ ਇਹ ਆਪਣੀ ਡਿਊਟੀ ਹੈ ਕਿ ਆਪਾਂ ਉਹਨੂੰ ਪ੍ਰੋਪਰਲੀ ਪਾਰਕ ਕਰੀਏ। ਅੱਜ ਵੀ ਅਸੀਂ ਤਕਰੀਬਨ ਚਾਲੀ ਤੋਂ ਪੰਤਾਲੀ ਲੋਕਾਂ ਦੇ ਚਲਾਨ ਕੱਟੇ ਨੇ ਤੇ ਲੋਕ ਸਾਡੇ ਕੋਲ ਬਾਰ-ਬਾਰ ਆ ਵੀ ਰਹੇ ਨੇ ਕਿ ਸਾਨੂੰ ਕਿਸੇ ਨੇ ਦੱਸਿਆ ਨਹੀਂ ਜਾਂ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਤੇ ਸਾਨੂੰ ਚਲਾਨ ਦਾ ਮੈਸੇਜ ਆ ਗਿਆ। ਇਹ ਜਿਹੜੀ ਚੀਜ਼ ਹੈ, ਹੁਣ ਨਿਰੰਤਰ ਹੀ ਜਾਰੀ ਰਹੂਗੀ। ਲੋਕਾਂ ਦੀ ਡਿਊਟੀ ਹੈ ਕਿ ਜੇ ਉਹ ਘਰੋਂ ਆਪਣਾ ਵਹੀਕਲ ਲੈ ਕੇ ਨਿਕਲੇ ਤਾਂ ਉਹਨੂੰ ਪ੍ਰੋਪਰ ਪਾਰਕ ਕਰਨ। ਜੇ ਉਹਨੂੰ ਪਾਰਕ ਨਹੀਂ ਕਰਨਗੇ ਤਾਂ ਅਸੀਂ ਉਸ ਦਾ ਚਲਾਨ ਕਰਾਂਗੇ ਤੇ ਲੋਕਾਂ ਨੂੰ ਜਿਹੜਾ ਚਲਾਨ ਆ, ਉਹਨਾਂ ਦੇ ਘਰ ਬੈਠੇ ਪਹੁੰਚੇਗਾ।
ਐਸਐਚਓ ਸਾਹਿਬ, ਗੱਲ ਕਰਦੇ ਹਾਂ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਸ਼ਹਿਰ ਦੇ ਜਿਹੜੇ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ। ਉੱਥੇ ਕੁਝ ਦੁਕਾਨਦਾਰਾਂ ਵੱਲੋਂ ਬਹੁਤ ਅੱਗੇ ਤੱਕ ਰੇਹੜੀਆਂ ਜਾਂ ਸਮਾਨ ਲਾਇਆ ਜਾਂਦਾ, ਕੀ ਪੁਲਿਸ ਪ੍ਰਸ਼ਾਸਨ ਉਹਨਾਂ ਤੇ ਵੀ ਕਾਰਵਾਈ ਕਰੇਗਾ?
ਉਹਨਾਂ ਨੂੰ ਵੀ ਜੀ ਇੱਕ ਮੈਸੇਜ ਦੇ ਚੁੱਕੇ ਹਾਂ। ਬਾਕੀ ਇਹਦੇ ਸੰਬੰਧ ਵਿੱਚ ਅਸੀਂ ਮਿਊਨਿਸਪਲ ਕਮੇਟੀ ਨਾਲ ਤਾਲਮੇਲ ਕਰਕੇ ਜਿਹੜੇ ਵੀ ਨਜਾਇਜ਼ ਕਬਜ਼ੇ ਨੇ, ਉਹਨਾਂ ਨੂੰ ਵੀ ਉੱਥੋਂ ਮੁਕਤ ਕਰਵਾਵਾਂਗੇ।